Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਪੰਜਾਬ ਸਰਕਾਰ ਦਾ ਵੱਡਾ ਬਿਆਨ, ਕਿਹਾ ਅੰਮ੍ਰਿਤਪਾਲ ਸਿੰਘ ਦਾ ਇੱਕ ਭਾਸ਼ਣ ਲਗਾ ਦੇਵੇਗਾ ਪੰਜ ਦਰਿਆਵਾਂ ਵਿੱਚ ਅੱਗ। ਸਾਬਕਾ ਮੰਤਰੀ ਅਨਮੋਲ ਗਗਨ ਮਾਨ ਦਾ ਵੱਡਾ ਬਿਆਨ, ਇਮਾਨਦਾਰੀ ਦਾ ਕੀਤਾ ਦਾਅਵਾ। ਪੰਜਾਬ ਦੀਆਂ ਸਰਕਾਰੀ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਲਈ ਵੱਡੀ ਖੁਸ਼ਖਬਰੀ, ਹੜਤਾਲ ਕੀਤੀ ਖਤਮ। ਬਿਕਰਮ ਮਜੀਠੀਆ ਦੇ ਸਾਲੇ ਗਜਪਤ ਗਰੇਵਾਲ ਖਿਲਾਫ ਲੁੱਕਆਊਟ ਨੋਟਿਸ ਜਾਰੀ, ਵਿਜੀਲੈਂਸ ਦਫ਼ਤਰ ਨਹੀਂ ਹੋਏ ਸੀ ਪੇਸ਼। ਪੰਜਾਬ ਸਰਕਾਰ ਨੇ ਜਾਰੀ ਕੀਤੇ ਸਖਤ ਹੁਕਮ, ਇਹਨਾਂ ਠੇਕੇਦਾਰਾਂ ਨੂੰ ਕਾਲੀ ਸੂਚੀ ਵਿੱਚ ਕੀਤਾ ਜਾਵੇਗਾ ਸ਼ਾਮਿਲ। ਕੈਪਟਨ ਅਮਰਿੰਦਰ ਸਿੰਘ ਦੀ ਗੱਠਜੋੜ ਵਾਲੀ ਸਲਾਹ ਤੇ ਅਸ਼ਵਨੀ ਸ਼ਰਮਾ ਦਾ ਵੱਡਾ ਬਿਆਨ, ਕਿਹਾ 27 ਵਿੱਚ ਇਕੱਲਿਆਂ ਚੋਣਾਂ ਲੜੇਗੀ ਬੀਜੇਪੀ। ਪੰਜਾਬ ਦੇ 8 ਜ਼ਿਲ੍ਹੇ ਸੀਤ ਲਹਿਰ ਦੀ ਲਪੇਟ 'ਚ, 3 ਦਿਨਾਂ ਲਈ ਅਲਰਟ ਹੋਇਆ ਜਾਰੀ। ਪੂਰੇ ਪੰਜਾਬ 'ਚ ਇਸ ਦਿਨ ਰੇਲਵੇ ਟਰੈਕ ਜਾਮ ਕਰਨਗੇ ਕਿਸਾਨ, 5 ਦਸੰਬਰ ਲਈ ਕੀਤਾ ਵੱਡਾ ਐਲਾਨ। ਪੰਜਾਬ ਸਰਕਾਰ ਦਾ ਵੱਡਾ ਫੈਸਲਾ, 2 IPS ਅਫਸਰਾਂ ਦਾ ਕੀਤਾ ਤਬਾਦਲਾ। ਰਾਜ ਸਭਾ 'ਚ ਗੂੰਜਿਆ ਡੰਕੀ ਰੂਟ ਦਾ ਮੁੱਦਾ, ਸੰਸਦ ਮੈਂਬਰ ਸਤਨਾਮ ਸਿੰਘ ਨੇ ਜਾਂਚ ਦੀ ਕੀਤੀ ਮੰਗ। MP Amritpal Singh ਦੀ ਪੈਰੋਲ ਪਟੀਸ਼ਨ ਤੇ ਸੁਣਵਾਈ ਦੌਰਾਨ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਪੰਜਾਬ ਸਰਕਾਰ ਦਾ ਬਿਆਨ ਸਾਹਮਣੇ ਆਇਆ ਹੈ। ਸਰਕਾਰ ਦਾ ਕਹਿਣਾ ਹੈ ਕਿ ਅੰਮ੍ਰਿਤਪਾਲ ਦਾ ਇੱਕ ਭਾਸ਼ਣ ਪੰਜਾਂ ਦਰਿਆਵਾਂ ਵਿੱਚ ਅੱਗ ਲਗਾ ਦੇਵੇਗਾ। ਅੰਮ੍ਰਿਤਪਾਲ ਸੂਬੇ ਦੀ ਸੁਰੱਖਿਆ ਲਈ ਖਤਰਾ ਪੈਦਾ ਕਰ ਸਕਦਾ ਹੈ। ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਡਿਟੇਲ ਰਿਪੋਰਟ ਮੰਗੀ ਹੈ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਸੋਮਵਾਰ ਤੱਕ ਦਾ ਸਮਾਂ ਦਿੱਤਾ ਹੈ। ਦਰਅਸਲ ਪੰਜਾਬ ਸਰਕਾਰ ਵੱਲੋਂ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਅਰਜ਼ੀ ਨੂੰ ਰੱਦ ਕੀਤਾ ਜਾ ਚੁੱਕਿਆ ਹੈ, ਜਿਸ ਨੂੰ ਅੰਮ੍ਰਿਤਪਾਲ ਸਿੰਘ ਨੇ ਹਾਈ ਕੋਰਟ 'ਚ ਚੁਣੌਤੀ ਦਿੱਤੀ ਹੈ। ਹਾਈ ਕੋਰਟ ਨੇ ਇਸ ਦੀ ਸੋਮਵਾਰ ਤੱਕ ਡਿਟੇਲ ਰਿਪੋਰਟ ਮੰਗੀ ਹੈ। ਮੋਹਾਲੀ ਦੇ ਖਰੜ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕਾ ਅਨਮੋਲ ਗਗਨ ਮਾਨ ਨੇ ਖਰੜ ਵਿੱਚ ਆਪਣੀ ਇਮਾਨਦਾਰੀ ਦਾ ਦਾਅਵਾ ਕਰਦਿਆਂ ਇੱਕ ਸਮਾਗਮ ਦੌਰਾਨ ਕਿਹਾ ਕਿ ਕੋਈ ਬਾਂਹ ਕੱਢ ਕੇ ਕਹਿ ਦੇਵੇ ਕਿ ਮੇਰੇ ਘਰ ਇਹਨਾਂ ਤੋਂ ਕੋਈ ਅਠੰਨੀ ਵੀ ਆਈ ਹੈ ਤਾਂ ਮੇਰੇ ਰੱਬ ਦਾ ਜੀ ਹੋਣ 'ਤੇ ਲਾਹਨਤ ਹੈ। ਉਹਨਾਂ ਨੇ ਕਿਹਾ ਕਿ ਕੀ ਫਾਇਦਾ ਅਜਿਹੀ ਦੌਲਤ ਤੇ ਕਮਾਈ ਦਾ ਜੋ ਜੇਲ੍ਹ ਵਿੱਚ ਬੈਠਣਾ ਪਵੇ, ਰਾਤ ਨੂੰ ਨੀਂਦ ਵੀ ਨਾ ਆਵੇ। ਅਨਮੋਲ ਗਗਨ ਮਾਨ ਨੇ ਕਿਹਾ ਕਿ ਕਿਸੇ ਦੀ ਅੱਧੀ ਰੋਟੀ ਵੀ ਮੇਰੇ ਘਰ ਨਹੀਂ ਆਈ। ਸਥਾਨਕ ਬਿਲਡਰਾਂ ਦੇ ਬਹੁਤ ਸਾਰੇ ਮੁਲਾਜ਼ਮ ਆਏ ਹੋਏ ਹਨ। ਕੋਈ ਬਾਂਹ ਕੱਢ ਕੇ ਕਹਿ ਦੇਵੇ ਕਿ ਮੇਰੇ ਘਰ ਵਿੱਚ ਇਹਨਾਂ ਕੋਲੋਂ ਕੋਈ ਅਠੰਨੀ ਵੀ ਆਈ ਹੈ, MLA ਨੇ ਇਹਨਾਂ ਕੋਲੋਂ ਪੈਸੇ ਲਏ ਨੇ, ਅਠੰਨੀ ਦਾ ਦਾਅਵਾ ਕਰ ਦੇਵੇ ਜਾਂ ਇਹਨਾਂ ਦੇ ਘਰ ਦੀ ਅੱਧੀ ਰੋਟੀ ਵੀ ਮੇਰੇ ਘਰ ਆਈ ਹੈ ਤਾਂ ਮੇਰੇ ਇਨਸਾਨ ਹੋਣ ਉੱਤੇ ਲਾਹਨਤ ਹੈ। ਜੇ ਕੋਈ ਇਹ ਕਹਿਣ ਦੀ ਹਿੰਮਤ ਕਰਦਾ ਹੈ ਕਿ ਇਹਨਾਂ ਲੋਕਾਂ ਤੋਂ ਮੇਰੇ ਘਰ ਇੱਕ ਪੈਸਾ ਵੀ ਆਇਆ ਹੈ ਤਾਂ ਸਾਰੇ ਵਿਧਾਇਕਾਂ ਨੇ ਉਹਨਾਂ ਤੋਂ ਪੈਸੇ ਲਏ ਹਨ। ਜੇ ਉਹ ਦਾਅਵਾ ਕਰਦੇ ਹਨ ਕਿ ਉਹਨਾਂ ਦੇ ਘਰੋਂ ਸਿਰਫ 8 ਆਨਾ ਜਾਂ ਅੱਧੀ ਰੋਟੀ ਵੀ ਮੇਰੇ ਘਰ ਆਈ ਹੈ ਤਾਂ ਮੇਰੇ ਰੱਬ ਦਾ ਜੀ ਹੋਣ ਉੱਤੇ ਲਾਹਨਤ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇੰਨੀ ਧਨ ਦੌਲਤ ਕਮਾਈ ਦਾ ਕੀ ਫਾਇਦਾ ਕਿ ਸਾਰੇ ਪਰਿਵਾਰ ਨੂੰ ਡਰ ਲੱਗਦਾ ਹੈ, ਜੋ ਤੁਹਾਡਾ ਮੇਨ ਬਿਲਡਰ ਹੈ ਉਹ ਜੇਲ੍ਹ ਵਿੱਚ ਬੈਠਾ ਹੈ। ਇੰਨੀ ਮਾਇਆ ਧਨ ਦੌਲਤ ਇਕੱਠੀ ਕਰਨ ਦਾ ਕੀ ਫਾਇਦਾ ਜੋ ਤੁਹਾਨੂੰ ਜੇਲ੍ਹ ਵਿੱਚ ਸੁੱਟ ਦੇਵੇ, ਜੋ ਤੁਹਾਨੂੰ ਰਾਤ ਨੂੰ ਸੌਣ ਨਾ ਦੇਵੇ, ਨੀਂਦ ਦੀਆਂ ਗੋਲੀਆਂ ਖਾ ਕੇ ਵੀ ਨੀਂਦ ਨਾ ਆਵੇ, ਜਿੱਥੇ ਸਾਰਾ ਦਿਨ ਇਹੀ ਪਲੈਨ ਕਰਨਾ ਪਏ ਕਿ ਕੋਰਟ ਦੇ ਕੇਸਾਂ ਨਾਲ ਕਿਵੇਂ ਨਜਿੱਠਣਾ ਹੈ। ਅਜਿਹੇ ਪੈਸੇ ਦਾ ਕੋਈ ਫਾਇਦਾ ਨਹੀਂ ਹੁੰਦਾ। ਘੱਟ ਖਾ ਲਓ ਪਰ ਚੈਨ ਨਾਲ ਖਾਓ। ਪੰਜਾਬ 'ਚ ਬੀਤੇ ਕੁਝ ਦਿਨਾਂ ਤੋਂ ਪੀਆਰਟੀਸੀ ਅਤੇ ਰੋਡਵੇਜ਼ ਦੇ ਮੁਲਾਜ਼ਮਾਂ ਵੱਲੋਂ ਹੜਤਾਲ ਕੀਤੀ ਜਾ ਰਹੀ ਸੀ, ਜਿਸ ਕਾਰਨ ਆਮ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਪਰ ਹੁਣ ਰਾਹਤ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਪੀਆਰਟੀਸੀ ਪਨਬੱਸ ਠੇਕਾ ਵਰਕਰ ਯੂਨੀਅਨ ਨੇ ਆਪਣੀ ਹੜਤਾਲ ਵਾਪਿਸ ਲੈ ਲਈ ਹੈ, ਜਿਸ ਨਾਲ ਹੁਣ ਆਮ ਲੋਕਾਂ ਨੂੰ ਰਾਹਤ ਮਿਲੇਗੀ। ਦੱਸ ਦਈਏ ਕਿ ਠੇਕਾ ਮੁਲਾਜ਼ਮਾਂ ਵੱਲੋਂ ਠੇਕਾ ਕਰਮਚਾਰੀਆਂ ਨੂੰ ਸਥਾਈ ਰੁਜ਼ਗਾਰ ਦੇਣ, ਕਿਲੋਮੀਟਰ ਸਕੀਮ ਨੂੰ ਬੰਦ ਕਰਨ ਅਤੇ ਗ੍ਰਿਫਤਾਰ ਕੀਤੇ ਗਏ ਬੱਸ ਕਰਮਚਾਰੀਆਂ ਦੀ ਰਿਹਾਈ ਦੀ ਮੰਗ ਕੀਤੀ ਹੈ। ਯੂਨੀਅਨ ਦਾ ਕਹਿਣਾ ਹੈ ਕਿ ਸਰਕਾਰ ਨੇ ਗ੍ਰਿਫਤਾਰ ਕੀਤੇ ਗਏ ਬੱਸ ਕਰਮਚਾਰੀਆਂ ਦੀ ਰਿਹਾਈ ਦੀ ਮੰਗ ਨੂੰ ਸਵੀਕਾਰ ਕਰ ਲਿਆ ਹੈ। ਸਰਕਾਰ ਨੇ ਕਰਮਚਾਰੀਆਂ ਵਿਰੁੱਧ ਦਰਜ ਕੀਤੇ ਗਏ ਕੇਸਾਂ ਨੂੰ ਵੀ ਰੱਦ ਕਰਨ ਦੀ ਮੰਗ ਤੇ ਸਹਿਮਤੀ ਜਤਾਈ ਹੈ। ਪੀਆਰਟੀਸੀ ਪਨਬੱਸ ਠੇਕਾ ਵਰਕਰ ਯੂਨੀਅਨ ਨੇ ਆਪਣੀ ਹੜਤਾਲ ਵਾਪਿਸ ਲੈ ਲਈ ਹੈ। ਪੰਜਾਬ ਵਿਜੀਲੈਂਸ ਦੇ ਸੂਤਰਾਂ ਅਨੁਸਾਰ ਵੱਡੀ ਖਬਰ ਸਾਹਮਣੇ ਆਈ ਹੈ। ਬਿਕਰਮ ਮਜੀਠੀਆ ਦੇ ਸਾਲੇ ਗਜਪਤ ਗਰੇਵਾਲ ਵਿਰੁੱਧ ਲੁੱਕਆਊਟ ਨੋਟਿਸ ਜਾਰੀ ਕੀਤਾ ਗਿਆ ਹੈ। ਵਿਜੀਲੈਂਸ ਵਿਭਾਗ ਨੇ ਬੀਤੇ ਦਿਨੀ ਲੁੱਕਆਊਟ ਨੋਟਿਸ ਜਾਰੀ ਕੀਤਾ ਹੈ। ਅਦਾਲਤ ਵੱਲੋਂ ਗਜਪਤ ਗਰੇਵਾਲ ਵਿਰੁੱਧ ਪਹਿਲਾਂ ਹੀ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਜਾ ਚੁੱਕਾ ਸੀ। ਗਜਪਤ ਗਰੇਵਾਲ ਨੂੰ 29 ਨਵੰਬਰ ਤੱਕ ਪੇਸ਼ ਹੋਣਾ ਸੀ, ਪਰ ਉਹ ਪੇਸ਼ ਨਹੀਂ ਹੋਏ। ਮੁੱਖ ਮੰਤਰੀ Bhagwant Mann ਦੀ ਅਗਵਾਈ ਹੇਠ ਪੰਜਾਬ ਸਰਕਾਰ ਨੇ ਸੂਬੇ ਦੇ ਸੜਕੀ ਬੁਨਿਆਦੀ ਢਾਂਚੇ ਵਿੱਚ ਇਤਿਹਾਸਕ ਸੁਧਾਰ ਲਿਆਉਣ ਦੇ ਉਦੇਸ਼ ਨਾਲ ਸੀਐਮ ਫਲਾਈਂਗ ਸਕੁਐਡ ਦੀ ਸ਼ੁਰੂਆਤ ਕੀਤੀ ਹੈ। ਅਕਤੂਬਰ 2025 ਵਿੱਚ ਸ਼ੁਰੂ ਕੀਤੀ ਗਈ ਇਹ ਪਹਿਲਕਦਮੀ 44,920 ਕਿਲੋਮੀਟਰ ਸੜਕਾਂ ਬਣਾਉਣ ਲਈ 16,209 ਕਰੋੜ ਦੀ ਵਿਸ਼ਾਲ ਯੋਜਨਾ ਦਾ ਹਿੱਸਾ ਹੈ। ਇਸ ਦਾ ਉਦੇਸ਼ ਸੜਕ ਨਿਰਮਾਣ ਵਿੱਚ ਪਾਰਦਰਸ਼ਤਾ, ਗੁਣਵੱਤਾ ਅਤੇ ਜਵਾਬਦੇਹੀ ਨੂੰ ਯਕੀਨੀ ਬਣਾਉਣਾ ਹੈ। ਪੇਂਡੂ ਖੇਤਰਾਂ 'ਚ ਮਾੜੀਆਂ ਸੜਕਾਂ ਕਾਰਨ ਪੈਦਾ ਹੋਣ ਵਾਲੀਆਂ ਸਮੱਸਿਆਵਾਂ ਨੂੰ ਦੂਰ ਕਰਨ ਲਈ ਇਸ ਕਦਮ ਨੂੰ ਮਹੱਤਵਪੂਰਨ ਮੰਨਿਆ ਜਾਂਦਾ ਹੈ। ਸੀਐਮ ਫਲਾਈਂਗ ਸਕੁਐਡ ਦੀ ਸਥਾਪਨਾ ਦਾ ਮੁੱਖ ਉਦੇਸ਼ ਸੜਕ ਨਿਰਮਾਣ ਵਿੱਚ ਲਾਪਰਵਾਹੀ ਲਈ ਜ਼ੀਰੋ ਸਹਿਣਸ਼ੀਲਤਾ ਨੂੰ ਯਕੀਨੀ ਬਣਾਉਣਾ ਹੈ। ਸਰਕਾਰ ਨੇ ਸਪਸ਼ਟ ਨਿਰਦੇਸ਼ ਦਿੱਤੇ ਹਨ ਕਿ ਜੇਕਰ ਕੋਈ ਸੜਕ ਮਾੜੀ ਗੁਣਵੱਤਾ ਵਾਲੀ ਪਾਈ ਜਾਂਦੀ ਹੈ ਜਾਂ ਸਮੇਂ ਸਿਰ ਰੱਖ ਰਖਾਅ ਦੀ ਘਾਟ ਹੁੰਦੀ ਹੈ, ਤਾਂ ਸਬੰਧਤ ਠੇਕੇਦਾਰ ਨੂੰ ਤੁਰੰਤ ਕਾਲੀ ਸੂਚੀ ਵਿੱਚ ਪਾ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਹਰੇਕ ਠੇਕੇਦਾਰ 5 ਸਾਲਾਂ ਲਈ ਸੜਕ ਦੇ ਰੱਖ ਰਖਾਅ ਅਤੇ ਮੁਰੰਮਤ ਲਈ ਜ਼ਿੰਮੇਵਾਰ ਹੈ, ਜੋ ਲੰਬੇ ਸਮੇਂ ਦੀ ਸੁਰੱਖਿਆ ਅਤੇ ਟਿਕਾਊਤਾ ਨੂੰ ਯਕੀਨੀ ਬਣਾਉਂਦਾ ਹੈ। ਕੁਝ ਰਾਜਾਂ ਜਿਵੇਂ ਕਿ ਉੱਤਰ ਪ੍ਰਦੇਸ਼ ਅਤੇ ਝਾਰਖੰਡ, ਜਿੱਥੇ ਸੜਕ ਪ੍ਰੋਜੈਕਟ ਅਕਸਰ ਦੇਰੀ ਅਤੇ ਮਾੜੀ ਗੁਣਵੱਤਾ ਕਾਰਨ ਰੁਕਾਵਟ ਪਾਉਂਦੇ ਹਨ, ਪੰਜਾਬ ਦੇ ਮਾਡਲ ਨੂੰ ਇੱਕ ਉਦਾਹਰਣ ਵਜੋਂ ਦੇਖਿਆ ਜਾ ਰਿਹਾ ਹੈ। ਭਾਜਪਾ ਨੇਤਾ ਅਤੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਕੀਤਾ ਦਾਅਵਾ ਕਿ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਜ਼ਰੂਰੀ ਹੈ ਨੂੰ ਭਾਜਪਾ ਵੱਲੋਂ ਰੱਦ ਕੀਤਾ ਗਿਆ ਹੈ। ਕੈਪਟਨ ਅਮਰਿੰਦਰ ਸਿੰਘ ਦੇ ਦਾਅਵੇ ਨੂੰ ਲੈ ਕੇ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਵੱਲੋਂ ਮੀਡੀਆ ਨੂੰ ਸੰਬੋਧਨ ਕਰਦਿਆਂ ਵੱਡਾ ਬਿਆਨ ਦਿੱਤਾ ਗਿਆ ਹੈ। ਅਸ਼ਵਨੀ ਸ਼ਰਮਾ ਨੇ ਕਿਹਾ ਕਿ ਕੈਪਟਨ ਸਾਹਿਬ ਸੀਨੀਅਰ ਹਨ ਅਤੇ ਉਹਨਾਂ ਨੇ ਆਪਣੀ ਨਿੱਜੀ ਰਾਏ ਪ੍ਰਗਟ ਕੀਤੀ ਹੈ। ਪਾਰਟੀ ਪਹਿਲੇ ਦਿਨ ਤੋਂ ਹੀ ਸਪਸ਼ਟ ਹੈ, 117 ਸੀਟਾਂ 'ਤੇ ਧਿਆਨ ਕੇਂਦਰਿਤ ਕਰ ਰਹੀ ਹੈ। ਇਹ ਆਪਣੇ ਸੰਗਠਨਾਤਮਕ ਢਾਂਚੇ ਦੀ ਯੋਜਨਾ ਬਣਾ ਰਹੀ ਹੈ ਅਤੇ ਵਿਸਥਾਰ ਕਰ ਰਹੀ ਹੈ। ਪਾਰਟੀ ਇਹਨਾਂ 117 ਸੀਟਾਂ 'ਤੇ ਸੰਗਠਨਾਤਮਕ ਅਤੇ ਅੰਦੋਲਨ ਆਧਾਰਿਤ ਢੰਗ ਨਾਲ ਕੰਮ ਕਰ ਰਹੀ ਹੈ। ਮੌਸਮ ਵਿਭਾਗ ਨੇ ਅਗਲੇ 3 ਦਿਨਾਂ ਲਈ ਪੰਜਾਬ ਅਤੇ ਚੰਡੀਗੜ੍ਹ 'ਚ ਸੀਤ ਲਹਿਰ ਲਈ ਯੈਲੋ ਅਲਰਟ ਜਾਰੀ ਕੀਤਾ ਹੈ। ਕਈ ਇਲਾਕਿਆਂ 'ਚ ਧੁੰਦ ਦੀ ਵੀ ਸੰਭਾਵਨਾ ਹੈ। ਪਿਛਲੇ 24 ਘੰਟਿਆਂ 'ਚ ਰਾਜ ਦਾ ਘੱਟੋ ਘੱਟ ਤਾਪਮਾਨ 0.6 ਡਿਗਰੀ ਸੈਲਸੀਅਸ ਵਧਿਆ ਹੈ, ਜਿਸ ਨਾਲ ਤਾਪਮਾਨ ਆਮ ਦੇ ਨੇੜੇ ਆ ਗਿਆ ਹੈ। ਪਠਾਨਕੋਟ ਅਤੇ ਬਠਿੰਡਾ ਸਭ ਤੋਂ ਠੰਡੇ ਰਹੇ ਹਨ, ਜਿੱਥੇ ਘੱਟੋ ਘੱਟ ਤਾਪਮਾਨ 4.4 ਡਿਗਰੀ ਸੈਲਸੀਅਸ ਸੀ। ਇਸ ਵੇਲੇ ਮੀਂਹ ਦੀ ਕੋਈ ਚੇਤਾਵਨੀ ਨਹੀਂ ਹੈ। ਅੱਜ ਰਾਜ ਭਰ ਵਿੱਚ ਮੌਸਮ ਖੁਸ਼ਕ ਰਹੇਗਾ। ਮੌਸਮ ਵਿਭਾਗ ਮੁਤਾਬਿਕ 8 ਜ਼ਿਲ੍ਹਿਆਂ ਜਲੰਧਰ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ ਅਤੇ ਮਾਨਸਾ ਵਿੱਚ ਸੀਤ ਲਹਿਰ ਦਾ ਅਸਰ ਵੇਖਣ ਨੂੰ ਮਿਲੇਗਾ ਅਤੇ ਆਉਣ ਵਾਲੇ ਦਿਨਾਂ ਵਿੱਚ ਤਾਪਮਾਨ ਹੋਰ ਘਟ ਸਕਦਾ ਹੈ। ਪੰਜਾਬ ਵਿੱਚ ਟ੍ਰੇਨ ਰਾਹੀਂ ਸਫ਼ਰ ਕਰਨ ਵਾਲੇ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈ ਸਕਦਾ ਹੈ। ਦਰਅਸਲ 5 ਦਸੰਬਰ ਲਈ ਕਿਸਾਨਾਂ ਨੇ ਰੇਲਵੇ ਟਰੈਕ ਜਾਮ ਕਰਨ ਦਾ ਐਲਾਨ ਕੀਤਾ ਹੈ। ਇਸ ਦੇ ਨਾਲ ਹੀ 17 ਅਤੇ 18 ਦਸੰਬਰ ਨੂੰ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾਵੇਗਾ। ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ 5 ਦਸੰਬਰ ਨੂੰ ਪੰਜਾਬ ਭਰ ਵਿੱਚ 2 ਘੰਟਿਆਂ ਲਈ ਰੇਲ ਆਵਾਜਾਈ ਰੋਕਣਗੇ, ਯਾਨੀ ਰੇਲਵੇ ਟਰੈਕ ਜਾਮ ਕਰਨਗੇ। ਅੰਮ੍ਰਿਤਸਰ ਦੇ ਕਿਸਾਨਾਂ ਨੇ ਡੀਸੀ ਦਫ਼ਤਰ ਵਿਖੇ ਜ਼ਿਲ੍ਹਾ ਕੁਲੈਕਟਰ ਨੂੰ ਇੱਕ ਮੰਗ ਪੱਤਰ ਸੌਂਪਿਆ ਹੈ, ਜਿਸ ਵਿੱਚ ਆਪਣੀਆਂ ਮੰਗਾਂ ਦਾ ਜ਼ਿਕਰ ਕੀਤਾ ਗਿਆ ਹੈ। ਕਿਸਾਨ ਆਗੂ ਸਰਵਣ ਪੰਧੇਰ ਨੇ ਮੀਡੀਆ ਨੂੰ ਦੱਸਿਆ ਹੈ ਕਿ ਕਿਸਾਨਾਂ ਦੀਆਂ ਮੁੱਖ ਮੰਗਾਂ ਵਿੱਚ ਬਿਜਲੀ ਸੋਧ ਬਿੱਲ ਵਿਰੁੱਧ ਵਿਰੋਧ ਪ੍ਰਦਰਸ਼ਨ, ਸ਼ੰਭੂ ਅਤੇ ਖਨੌਰੀ ਸਰਹੱਦਾਂ 'ਤੇ ਹੋਏ ਨੁਕਸਾਨ ਦਾ ਮੁਆਵਜ਼ਾ ਅਤੇ ਹੋਰ ਸਥਾਨਕ ਮੁੱਦੇ ਸ਼ਾਮਿਲ ਹਨ। ਉਹਨਾਂ ਨੇ ਕਿਹਾ ਕਿ ਪਹਿਲਾਂ ਕਈ ਵਾਰ ਕੋਸ਼ਿਸ਼ਾਂ ਦੇ ਬਾਵਜੂਦ ਉਹਨਾਂ ਦੀਆਂ ਮੰਗਾਂ ਦਾ ਹੱਲ ਨਹੀਂ ਹੋਇਆ, ਇਸ ਲਈ ਅੰਦੋਲਨ ਜਾਰੀ ਰਹੇਗਾ। ਪੰਜਾਬ ਸਰਕਾਰ ਵੱਲੋਂ ਬਦਲੀਆਂ ਤੇ ਤਾਇਨਾਤੀਆਂ ਦਾ ਦੌਰ ਜਾਰੀ ਹੈ। ਇਸ ਦੇ ਮੱਦੇਨਜ਼ਰ ਪੰਜਾਬ ਸਰਕਾਰ ਨੇ ਦੋ ਆਈਪੀਐਸ ਅਫਸਰਾਂ ਦਾ ਤਬਾਦਲਾ ਕਰ ਦਿੱਤਾ ਹੈ। ਜਿਨ੍ਹਾਂ ਅਫਸਰਾਂ ਦੀਆਂ ਬਦਲੀਆਂ ਕੀਤੀਆਂ ਗਈਆਂ ਹਨ, ਉਹਨਾਂ ਵਿੱਚ ਡੀਆਈਜੀ ਫਿਰੋਜ਼ਪੁਰ ਰੇਂਜ ਹਰਮਨਵੀਰ ਸਿੰਘ ਅਤੇ ਡੀਸੀਪੀ ਹੈੱਡਕੁਆਰਟਰ ਲੁਧਿਆਣਾ ਸਨੇਹਦੀਪ ਸ਼ਰਮਾ ਸ਼ਾਮਿਲ ਹਨ। ਹਰਮਨਵੀਰ ਸਿੰਘ ਨੂੰ ਪੀਏਪੀ ਜਲੰਧਰ ਭੇਜ ਦਿੱਤਾ ਗਿਆ ਹੈ। ਇਨ੍ਹਾਂ ਅਫਸਰਾਂ ਦੀਆਂ ਬਦਲੀਆਂ ਦਾ ਹੁਕਮ ਤੁਰੰਤ ਪ੍ਰਭਾਵ ਨਾਲ ਲਾਗੂ ਕੀਤਾ ਗਿਆ ਹੈ। ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਨੇ ਸੰਸਦ ਦੇ ਸਰਦ ਰੁੱਤ ਇਜਲਾਸ ਦੇ ਸਿਫਰ ਕਾਲ ਦੌਰਾਨ ਭਾਰਤੀ ਨੌਜਵਾਨਾਂ ਦੀ ਮਨੁੱਖੀ ਤਸਕਰੀ ਦਾ ਸੰਵੇਦਨਸ਼ੀਲ ਮੁੱਦਾ ਚੁੱਕਦਿਆਂ ਇਸ ਮਾਮਲੇ 'ਚ ਕੇਂਦਰ ਸਰਕਾਰ ਨੂੰ ਦਖਲ ਦੇਣ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਵਿਦੇਸ਼ੀ ਕੰਪਨੀਆਂ ਭਾਰਤੀ ਨੌਜਵਾਨਾਂ ਨੂੰ ਵਰਗਲਾ ਕੇ ਉਹਨਾਂ ਨੂੰ ਆਪਣੇ ਮੁਲਕ ਬੁਲਾਉਂਦੀਆਂ ਹਨ ਅਤੇ ਫਿਰ ਉਹਨਾਂ ਨੂੰ ਜ਼ਬਰਦਸਤੀ ਰੂਸੀ ਫੌਜ ਵਿੱਚ ਭਰਤੀ ਕਰਕੇ ਜੰਗ 'ਤੇ ਭੇਜ ਦਿੱਤਾ ਜਾਂਦਾ ਹੈ।
ਉਹਨਾਂ ਨੇ ਭਾਰਤੀਆਂ ਵੱਲੋਂ ਡੰਕੀ ਰੂਟ ਰਾਹੀਂ ਵਿਦੇਸ਼ ਜਾਣ ਦਾ ਮੁੱਦਾ ਵੀ ਚੁੱਕਿਆ। ਭਾਰਤੀ ਨੌਜਵਾਨਾਂ ਨੂੰ ਵਰਗਲਾ ਕੇ ਅਤੇ ਉਹਨਾਂ ਨੂੰ ਵਿਦੇਸ਼ ਵਿੱਚ ਵਧੀਆ ਨੌਕਰੀਆਂ ਦੇ ਲਾਲਚ ਦੇ ਕੇ ਉਹਨਾਂ ਨੂੰ ਬਾਹਰ ਭੇਜਿਆ ਜਾਂਦਾ ਹੈ। ਇਸ ਤੋਂ ਬਾਅਦ ਰੂਸ ਵਰਗੇ ਦੇਸ਼ ਉਹਨਾਂ ਦੇ ਪਾਸਪੋਰਟ ਜ਼ਬਤ ਕਰਕੇ ਉਹਨਾਂ ਨੂੰ ਜ਼ਬਰਦਸਤੀ ਫੌਜ ਵਿੱਚ ਭਰਤੀ ਕਰ ਲੈਂਦੇ ਹਨ ਅਤੇ ਫਿਰ ਉਹਨਾਂ ਨੂੰ ਰੂਸੀ ਫੌਜ ਵਿੱਚ ਜਬਰੀ ਭਰਤੀ ਕਰਵਾਇਆ ਜਾਂਦਾ ਹੈ। ਉਹਨਾਂ ਕਿਹਾ ਕਿ ਪਹਿਲਾਂ ਇਹ ਮੁੱਦਾ ਵਿਦੇਸ਼ ਮੰਤਰਾਲੇ ਸਾਹਮਣੇ ਚੁੱਕਿਆ ਸੀ, ਜਿਸ ਵਿੱਚ ਉਹਨਾਂ ਨੇ ਮੰਤਰਾਲੇ ਨੂੰ ਰੂਸ ਵਿੱਚ ਫਸੇ ਪੰਜਾਬੀ ਨੌਜਵਾਨਾਂ ਨੂੰ ਛੁਡਾਉਣ ਦੀ ਅਪੀਲ ਕੀਤੀ ਸੀ। ਇਸ ਤੋਂ ਬਾਅਦ ਸਰਕਾਰ ਦੀ ਦਖਲਅੰਦਾਜ਼ੀ ਨਾਲ 96 ਭਾਰਤੀ ਨੌਜਵਾਨਾਂ ਨੂੰ ਰੂਸ ਤੋਂ ਸੁਰੱਖਿਅਤ ਵਾਪਿਸ ਵਤਨ ਲਿਆਂਦਾ ਗਿਆ ਸੀ। ਉਹਨਾਂ ਨੇ ਕਿਹਾ ਕਿ ਭਾਰਤ ਵਿੱਚ ਮਨੁੱਖੀ ਤਸਕਰੀ ਦੇ ਕੇਸਾਂ ਨੂੰ ਵਧਦੇ ਕੇਸਾਂ ਦੇ ਮੱਦੇਨਜ਼ਰ ਉਹਨਾਂ ਨੇ ਮੰਗ ਕੀਤੀ ਹੈ ਕਿ ਡੰਕੀ ਰੂਟ ਦੇ ਮਾਮਲੇ ਨੂੰ ਖਤਮ ਕਰਨ ਲਈ ਭਾਰਤ ਸਰਕਾਰ ਵੱਲੋਂ ਜਾਂਚ ਕਰਵਾਈ ਜਾਵੇ, ਜੋ ਕਿ ਅਜਿਹੀਆਂ ਨੌਕਰੀਆਂ ਦੇਣ ਵਾਲੀਆਂ ਏਜੰਸੀਆਂ ਦੀ ਨਿਗਰਾਨੀ ਕਰੇ ਜੋ ਕਿ ਗੈਰ ਕਾਨੂੰਨੀ ਮਨੁੱਖੀ ਤਸਕਰੀ ਵਿੱਚ ਸ਼ਾਮਿਲ ਹਨ।
ਅੱਜ ਸਾਰੇ ਪੰਜਾਬ 'ਚ ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਜਿਹੜੀਆਂ ਬਹੁਤ ਦੇਰ ਤੋਂ ਨਹੀਂ ਹੋਈਆਂ, ਤੇ ਮਾਨਯੋਗ ਹਾਈ ਕੋਰਟ ਦੇ ਆਦੇਸ਼ ਦੇ ਅਨੁਸਾਰ ਕਈ ਵਾਰ ਚੇਤਾਵਨੀ ਦੇਣ ਦੇ ਬਾਅਦ ਸਰਕਾਰ ਨੇ ਫੈਸਲਾ ਕੀਤਾ ਕਿ ਇਹ ਕਰਾਉਣੀਆਂ ਪੈਣੀਆਂ, ਤੇ ਉਹਦੀ ਡੇਟ ਜਿਹੜੀ ਆ 1 ਦਸੰਬਰ ਰੱਖੀ ਗਈ ਕਿ 1 ਦਸੰਬਰ ਨੂੰ ਤੁਸੀਂ ਆਪਣੇ ਜਿਹੜੇ ਚੁੱਲ੍ਹਾ ਟੈਕਸ ਔਰ ਐਨਓਸੀ ਬਲਾਕ ਦੇ ਵਿੱਚ, ਬੀਡੀਓ ਦੇ ਦਫ਼ਤਰ ਦੇ ਵਿੱਚ ਸੈਕਟਰੀਆਂ ਤੋਂ ਲੈ ਸਕਦੇ ਹੋ। ਅੱਜ ਮੈਂ ਬਲਾਕ ਚ ਆਇਆ ਤਾਂ 11:15 ਵਜੇ ਵੱਜ ਗਏ ਨੇ। ਨਾ ਤੇ ਇੱਥੇ ਕੋਈ ਬੀਡੀਓ ਸਾਹਿਬ ਨੇ, ਨਾ ਹੀ ਕੋਈ ਸੈਕਟਰੀ ਆ, ਤੇ ਇਹ ਮੈਂ ਸਮਝਦਾ ਕੋਰਟ ਦੀ ਉਲੰਘਣਾ ਆ। ਸਰਕਾਰ ਆ ਸੁਪਰਡੈਂਟ ਸਾਹਿਬ ਮੇਰੇ ਕੋਲ ਆ, ਕਹਿੰਦੇ ਜੀ ਮੈਨੂੰ ਨਹੀਂ ਪਤਾ ਕੌਣ ਕਿੱਥੇ ਆ। ਅਸੀਂ 9 ਵਜੇ ਦਾ ਟਾਈਮ ਦਿੱਤਾ, 11:15 ਵਜੇ ਤੇ ਨਾ ਆਉਣਾ ਇਹ ਮਾੜੀ ਗੱਲ ਹੈ। ਮੈਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਆ। ਤੇ ਚੋਣਾਂ ਇਹਦਾ ਮਤਲਬ ਸਰਕਾਰ ਲੁੱਟਣਾ ਚਾਹੁੰਦੀ ਆ। ਸਰਕਾਰ ਧੱਕੇ ਨਾਲ ਐਨਓਸੀਆਂ ਨਾ ਦੇ ਕੇ, ਪੇਪਰ ਰੱਦ ਕਰਕੇ, ਇਹ ਨੀਅਤ ਸਰਕਾਰ ਦੀ ਦਿਸ ਰਹੀ ਸਾਹਮਣੇ। ਸੋ ਆਹ ਲੋਕ ਜਿਹੜੇ ਨੇ, ਇਹਨਾਂ ਨੂੰ ਵੀ ਪੁੱਛੋ। ਆ ਸਾਰੇ ਇੱਧਰ ਵੇਖੋ, ਇਹ ਸਭ ਲੋਕ ਐਨਓਸੀਆਂ ਲੈਣ ਲਈ ਇੱਥੇ ਆਏ ਆ। ਐਨਓਸੀ ਹੋਏਗੀ ਤਾਂ ਪੇਪਰ ਦਾਖਲ ਹੋਣਗੇ। ਸਾਡੀ ਪੂਰੀ ਤਿਆਰੀ ਆ। ਫੇਅਰ ਤੇ ਫ੍ਰੀ ਔਰ ਫੇਅਰ ਇਲੈਕਸ਼ਨ ਹੋਣਾ ਚਾਹੀਦਾ ਤੇ ਆਮ ਆਦਮੀ ਪਾਰਟੀ ਦਾ ਸਫਾਇਆ ਹੋਵੇ। ਹੋਰ ਤੁਹਾਡੇ ਸਾਹਮਣੇ ਆ ਰਾਜਨੀਤੀ, ਮਤਲਬ ਰਾਜਨੀਤੀ ਹੁੰਦੀ ਆ ਲੋਕਾਂ 'ਚ ਜਾ ਕੇ ਤੁਸੀਂ ਆਪਣੀ ਗੱਲ ਰੱਖੋ, ਤੁਸੀਂ ਆਪਣਾ ਪ੍ਰੋਗਰਾਮ ਦਿਓ, ਲੋਕ ਤੁਹਾਨੂੰ ਵੋਟ ਪਾਉਣ। ਤੇ ਜੇ ਤੁਸੀਂ ਪਰਚੇ ਦਾਖਲ ਨਹੀਂ ਕਰਨ ਦੇਣਾ, ਔਰ ਕੀ ਮੈਂ ਇਹਨਾਂ ਬੀਡੀਓ ਤੇ ਇਹਨਾਂ ਸੈਕਟਰੀਆਂ ਦੇ ਉੱਤੇ ਰਿਟ ਪਾਉਣ ਲੱਗਾ ਹਾਈ ਕੋਰਟ ਦੇ ਵਿੱਚ ਤੇ ਡੀਸੀ ਸਾਹਿਬ ਨੂੰ ਨੋਟਿਸ ਕਰਨ ਲੱਗਾ, ਜਿਹੜਾ ਸਾਡਾ ਏਡੀਸੀ, ਡੀਡੀਪੀਓ, ਇਹਨਾਂ ਸਾਰਿਆਂ ਨੂੰ ਪਾਰਟੀ ਬਣਾਉਣਾ ਔਰ ਹਾਈ ਕੋਰਟ 'ਚ ਰਿਟ ਕਰਾਂਗਾ ਕਿ ਭਈ ਇਹ ਦਫ਼ਤਰ 'ਚ ਹੀ ਨਹੀਂ ਤੇ ਇਲੈਕਸ਼ਨ ਹੋਊਗਾ ਕਿਵੇਂ? ਕੇਵਲ ਨਰੇਗਾ ਦੇ ਸੈਕਟਰੀ ਬੈਠੇ ਇੱਥੇ, ਜਿਨ੍ਹਾਂ ਦਾ ਇਲੈਕਸ਼ਨ ਦੇ ਵਿੱਚ ਕੋਈ ਰੋਲ ਨਹੀਂ, ਕੋਈ ਐਨਓਸੀ ਨਹੀਂ ਉਹ ਦੇ ਸਕਦੇ, ਕੋਈ ਚੁੱਲ੍ਹਾ ਟੈਕਸ ਨਹੀਂ ਕੱਟ ਸਕਦੇ। ਸੋ ਮੈਂ ਸਮਝਦਾ ਮਨਸ਼ਾ ਇਹਨਾਂ ਦੀ ਅੱਜ ਤੋਂ ਹੀ ਜ਼ਾਹਰ ਸਾਫ਼ ਆ ਗਈ ਆ। ਬਾਕੀ ਦੇ ਧੱਕੇ ਤਾਂ ਫੀਲਡ 'ਚ ਹੋਣੇ ਆ। ਅੱਜ ਜਿਹੜੇ ਧੱਕੇ ਆ, ਉਹ ਪਰਚੇ ਤੁਸੀਂ ਸਰਟੀਫਿਕੇਟ ਹੀ ਨਹੀਂ ਦਿਓਗੇ ਤਾਂ ਲੋਕ ਕਰਨਗੇ ਕਿਵੇਂ? ਸੋ ਮੈਂ ਡੀਸੀ ਸਾਹਿਬ ਨੂੰ ਵੀ ਕਹਾਂਗਾ, ਏਡੀਸੀ ਸਾਹਿਬ ਨੂੰ ਵੀ, ਡੀਡੀਪੀਓ ਨੂੰ ਵੀ ਤੇ ਸੈਕਟਰੀ ਨੂੰ ਵੀ, ਜਿਹੜਾ ਸੈਕਟਰੀ ਪੰਚਾਇਤੀ ਰਾਜ ਆ, ਹੀ should ensure ਕਿ ਫ੍ਰੀ ਔਰ ਫੇਅਰ ਇਲੈਕਸ਼ਨ ਹੋਣ। This is not a fair election. ਜੇ ਸਾਨੂੰ ਚੁੱਲ੍ਹਾ ਟੈਕਸ ਔਰ ਐਨਓਸੀ ਨਹੀਂ ਮਿਲੇਗੀ, ਅਸੀਂ ਪਰਚਾ ਨਹੀਂ ਦਾਂਗੇ। ਅਸੀਂ ਪਹਿਲੇ ਦਿਨ ਹੀ ਹਾਰ ਗਏ। ਮੈਂ ਡੀਸੀ ਸਾਹਿਬ ਨਾਲ ਕੀਤੀ ਹੈ, ਬਾਕੀ ਸੁਪਰਡੈਂਟ ਸਾਹਿਬ ਬੈਠੇ ਆ, ਇਹ ਕਹਿੰਦੇ ਵੀ ਉਹਨਾਂ ਨੂੰ 9 ਵਜੇ ਦਾ ਟਾਈਮ ਦਿੱਤਾ ਸੀ, ਉਹ ਆਏ ਨਹੀਂ।
ਇਹ ਬਿਆਨ ਦੇ ਨਾਲ ਮੈਨੂੰ ਨਹੀਂ ਪਤਾ ਵੀ ਕੈਪਟਨ ਅਮਰਿੰਦਰ ਸਿੰਘ ਜੀ ਦੀ, ਕਿਉਂਕਿ ਕਾਂਗਰਸ ਦੇ ਤਾਂ ਉਹ ਦੋ ਵਾਰ ਸੀਐਮ ਰਹੇ ਆ, ਵੀ ਬੀਜੇਪੀ ਦੇ ਵਿੱਚ ਕੀ ਪੋਜੀਸ਼ਨ ਹੈ। ਉਹਨਾਂ ਨੇ ਬਿਆਨ ਇਹ ਕਿਸੇ ਨੂੰ ਪੁੱਛ ਕੇ ਦਿੱਤਾ ਜਾਂ ਉਹਨਾਂ ਦਾ ਨਿੱਜੀ ਬਿਆਨ ਹੈ, ਪਰ ਉਹਨਾਂ ਨੇ ਸਿੱਧਾ ਇਹ ਐਡਮਿਟ ਕਰ ਲਿਆ ਕਿ ਜੀ ਭਾਜਪਾ ਦੇ ਪੱਲੇ ਕੱਖ ਨਹੀਂ, ਕਿਉਂਕਿ ਆਪ ਹੀ ਕਹਤਾ ਕਿ ਜੀ ਅਸੀਂ ਸਰਕਾਰ ਜਿਹੜੀ ਹੈ ਉਹ ਨਹੀਂ ਬਣਾ ਪਾਵਾਂਗੇ, ਹਨਾ। ਤੇ ਜਿੱਥੋਂ ਤੱਕ ਰਹੀ ਗੱਲ ਅਲਾਇੰਸ ਦੀ, ਅਕਾਲੀ ਦਲ ਦੇ ਵੀ ਕਈ ਲੀਡਰ ਕਹਿ ਰਹੇ ਆ ਜੀ ਵੀ ਅਸੀਂ ਅਲਾਇੰਸ ਨਹੀਂ ਕਰਨਾ, ਤੇ ਕਈਆਂ ਦੇ ਵੱਡਿਆਂ ਦੇ ਇਹ ਬਿਆਨ ਆਉਂਦੇ ਆ ਕਿ ਜੀ ਅਸੀਂ ਜਿਹੜਾ ਅਲਾਇੰਸ ਕਰਾਂਗੇ ਫੇਰ ਹੀ ਜਿਹੜੀ ਬੇੜੀ ਆ ਉਹ ਪਾਰ ਲੱਗ ਸਕਦੀ ਹੈ। ਹੁਣ ਮੈਨੂੰ ਇਹ ਸਮਝ ਨਹੀਂ ਆਉਂਦਾ, ਕਿਉਂਕਿ ਪਿਛਲੇ 20-25 ਸਾਲ ਤੋਂ ਜੋ ਅਕਾਲੀ ਦਲ ਦੀ ਆਈਡੀਓਲੋਜੀ ਸੀ, ਜੋ ਪੰਥਕ, ਜੋ ਕਿਸਾਨਾਂ ਨੂੰ ਲੈ ਕੇ ਅਕਾਲੀ ਦਲ ਨੂੰ ਟੋਟਲੀ ਭੁਲਾਤੀ ਸੀ, ਸਿਰਫ ਕਹਿ ਲਓ ਵੀ ਭਾਜਪਾ ਦੀ ਜਾ ਕੇ ਬੁੱਕਲ ਦੇ ਵਿੱਚ ਜਿਹੜਾ ਅਕਾਲੀ ਦਲ ਹੈ ਉਹ ਬੈਠ ਚੁੱਕਿਆ ਸੀ। ਅੱਜ ਜਦੋਂ ਤਿੰਨ ਕਾਲੇ ਕਾਨੂੰਨ ਆਏ, ਉਦੋਂ ਜਾ ਕੇ ਜਦੋਂ ਕਹਿ ਲਓ ਵੀ ਲੋਕਾਂ ਨੇ ਵਿਰੋਧ ਕੀਤਾ, ਲੋਕਾਂ ਤੋਂ ਕਹਿ ਲਓ ਵੀ ਵਿਰੋਧ ਦਾ ਸਾਹਮਣਾ ਕਰਨਾ ਪਿਆ, ਤਾਂ ਉਦੋਂ ਜਾ ਕੇ ਲੋਕਾਂ ਤੋਂ ਡਰਦਿਆਂ ਨੇ ਕਹਿ ਲਓ ਵੀ ਰਾਤੋਂ ਰਾਤ ਜਿਹੜੇ ਬਿਆਨ ਹੈ ਉਹ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਵੀ, ਸੁਖਬੀਰ ਬਾਦਲ ਨੇ ਵੀ, ਉਹ ਰਾਤੋਂ ਰਾਤ ਬਦਲੇ। ਜਿਹੜੇ ਪਹਿਲਾਂ ਕਾਨੂੰਨਾਂ ਨੂੰ ਪ੍ਰੋਟੈਕਟ ਕਰਦੇ ਨਹੀਂ ਸਕਦੇ, ਫਿਰ ਕਿਹਾ ਜੀ ਤਾਂ ਬਹੁਤ ਮਾੜੇ। ਫਿਰ ਉਦੋਂ ਬਾਅਦ ਦੁਬਾਰਾ ਫਿਰ ਲੱਗਿਆ ਕਿ ਜੀ ਭਾਜਪਾ ਦੇ ਤਾਂ ਹੁਣ ਕਹਿ ਲਓ ਵੀ ਪੰਜਾਬ 'ਚ ਵੜਨਾ ਔਖਾ ਹੈ, ਫਿਰ ਇਹਨਾਂ ਨੇ ਆਪਦੇ ਜਿਹੜੇ ਪੰਥਕ ਮਸਲੇ ਦੁਬਾਰਾ ਚੱਕ ਲਏ। ਫਿਰ ਦੁਬਾਰਾ ਦੁਬਾਰਾ ਬਿਆਨਬਾਜ਼ੀ ਕਿ ਜੀ ਰੀਜਨਲ ਪਾਰਟੀ ਦੀ ਪੰਜਾਬ ਨੂੰ ਜ਼ਰੂਰਤ ਹੈ, ਪੰਥਕ ਪਾਰਟੀ ਦੀ ਪੰਜਾਬ ਨੂੰ ਜ਼ਰੂਰਤ ਹੈ, ਕਿਸਾਨਾਂ ਦੀ ਜਿਹੜੀ ਗੱਲ ਕਰੇ ਉਹ ਪਾਰਟੀ ਦੀ ਪੰਜਾਬ ਨੂੰ ਜ਼ਰੂਰਤ ਹੈ, ਪੰਜਾਬੀਆਂ ਦੀ ਪਾਰਟੀ। ਤੇ ਬੀਜੇਪੀ ਨੂੰ ਪਾਣੀ ਪੀ ਪੀ ਜਿਹੜਾ ਇਹ ਨਿੰਦਦੇ ਰਹੇ ਸਾਰਾ ਟੱਬਰ, ਤੇ ਜਿੰਨੇ ਇਹਨਾਂ ਦੇ ਲੀਡਰ ਹੈ ਕਿ ਜੀ ਭਾਜਪਾ ਤਾਂ ਜੀ ਕਿਸਾਨਾਂ ਦੀ ਵਿਰੋਧੀ, ਪੰਜਾਬ ਵਿਰੋਧੀ, ਪੰਜਾਬੀਆਂ ਦੀ ਵਿਰੋਧੀ, ਪੰਥਕ ਵਿਰੋਧੀ, ਏਦੂ ਤਾਂ ਕੋਈ ਮਾੜੀ ਪਾਰਟੀ ਹੋ ਹੀ ਨਹੀਂ ਸਕਦੀ। ਤੇ ਹੁਣ ਮੈਨੂੰ ਸਮਝ ਨਹੀਂ ਆਉਂਦਾ ਵੀ ਕਿਹੜੇ ਮੂੰਹ ਨਾਲ, ਵੈਸੇ ਤਾਂ ਮੂੰਹ ਤਾਂ ਉਹੀ ਰਹਿਣਾ, ਉਸੇ ਮੂੰਹ ਨਾਲ ਇਹਨਾਂ ਨਿੰਦਿਆ, ਤੇ ਹੁਣ ਕਿਹੜੇ ਮੂੰਹ ਨਾਲ ਦੁਬਾਰਾ ਅਲਾਇੰਸ ਕਰਕੇ ਉਹਨਾਂ ਦੀ ਪ੍ਰਸ਼ੰਸਾ ਜਿਹੜੀ ਹੈ ਉਹ ਕਰਨਗੇ। ਪਰ ਕਾਰਨ ਇਹੀ ਹੈ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਨਾ ਕਿ ਸਾਡੇ ਪੱਲੇ ਕੱਖ ਨਹੀਂ ਜੇ ਅਲਾਇੰਸ ਨਹੀਂ ਹੁੰਦਾ, ਪੱਲੇ ਇਹਨਾਂ ਦੇ ਵੀ ਕੱਖ ਨਹੀਂ, ਇਹਨਾਂ ਨੇ ਦੇਖ ਲਿਆ। ਕਿਉਂਕਿ ਜਦੋਂ ਇਹਨਾਂ ਨੇ ਹੁਣ ਪਿੱਛੇ ਜੇ ਗੇੜੇ ਗੂੜੇ ਦੇਖੇ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਦੇਖੇ ਆ, ਤਾਂ ਦੇਖਿਆ ਵੀ ਭਾਈ ਸਾਡੇ ਪੱਲੇ ਕੱਖ ਨਹੀਂ। ਹੁਣ ਇਹਨੂੰ ਇਹ ਹੈ ਵੀ ਹੋ ਸਕਦਾ ਅਲਾਇੰਸ ਕਰਕੇ ਕੋਈ ਮਾੜਾ ਮੋਟਾ ਫਰਕ ਪੈ ਜੇ, ਪਰ ਅਸਲੀਅਤ ਇਹੀ ਹੈ ਵੀ 0 + 0 0 ਹੀ ਹੁੰਦਾ। ਉਹ ਕਹਿੰਦੇ ਨਾ ਵੀ ਆਪ ਨੰਗ ਬਾਪ ਨੰਗ, ਤੀਜੇ ਨੰਗ ਨਾਨਕੇ, ਨੰਗੋ ਨਾ ਇਕੱਠੇ ਹੋ ਖੇਡ ਆਈ ਜਾਣ ਕੇ। ਪੱਲੇ ਕਿਸੇ ਦੇ ਕੱਖ ਨਹੀਂ, ਚਾਹੇ ਤੀਜਾ ਨਾਲ ਕੋਈ ਇਦਾਂ ਦੀ ਹੋਰ ਲਾ ਲੈਣ, ਜਿੰਨੀਆਂ ਮਰਜ਼ੀ ਜ਼ੀਰੋਆਂ ਇਕੱਠੀਆਂ ਹੋ ਜਾਣ, ਉਹ ਜ਼ੀਰੋ ਹੀ ਰਹਿਣਾ।
बीजेपी के तो कभी नहीं बन पाएगी, बिल्कुल सही कह रहे हैं। और चाहे वो इनके साबका प्रधान जाखड़ साहब हों या ये साबका मुख्यमंत्री अमरिंदर सिंह हो, ये सब ग्राउंड रियलिटीज जानते हैं। लेकिन यहाँ दिल्ली में बैठे बीजेपी को जो एडवाइस करने वाले जो अकाली दल से या दूसरे पंजाब के लोग जो आज अपनी निजी स्वार्थ के लिए इनके कंधों पे बैठे हुए हैं, उनकी दुकानें बंद हो जाएंगी जे अकाली दल के साथ कोई गठजोड़ होता है, तो वो इनके कान में कुछ और फूंक भरते हैं और उनको ग्राउंड रियलिटीज़ का पता नहीं है। तो इनकी बात तो बिल्कुल सही है, 2032 में भी बिल्कुल बनने की कोई चांस नहीं है। हाँ, गठजोड़ से बन सकती है ज़रूर, लेकिन गठजोड़ भी तभी होगा जब पंजाब के इश्यूज़ को एड्रेस किया जाएगा, क्योंकि अकाली दल सत्ता के लिए नहीं बनी, ये 105 साल पहले ये पार्टी बनी थी पंजाब और पंजाबियों के हकों की, हितों की राखी के लिए। मैंने जे अपना मंत्रिमंडल मैंने छोड़ा, 4 साल मेरे पड़े थे, लोग सरपंची सोचने के, पर मैंने अपने किसानों के प्रति फर्ज समझा। जब अंदर बैठ के समझाने की कोशिश करी कि आप ऐसा बिल ना लेके आए जो किसानों को मंजूर नहीं, उनसे बात करिए, तो जब इन्होंने नहीं किया और जोर जबर से इधर पास करने का फैसला किया, मैंने इस्तीफा दे के अपने किसानों के साथ में खड़ी हो गई। तो अब बादल साहब ने 18 साल जेल कटी, इंदिरा गांधी का टाकरा किया उन्होंने कि पंजाब के हकों के साथ नहीं समझौता होगा। तो हम ऐसी पार्टी हैं जो पंजाब के हकों के साथ ना कभी समझौता किया है और ना ही आगे कभी करेंगे, चाहे हमारी सत्ता आए चाहे ना आए, लेकिन ये पार्टी पंजाब के हितों के लिए लड़ती रहेगी। इसीलिए क्षेत्रीय पार्टी का होना बहुत ज़रूरी है और लोग इस बात को समझ रहे हैं।
कौन से ऐसे इशू हैं जो अकाली दल चाहता है कि केंद्र उनको हल करे?
देखिए, सबसे पहले तो मैं कहूँगी कि हमारे धार्मिक स्थानों के ऊपर जैसे कब्जा हो रहा है, हमारी एसजीपीसी को कमज़ोर करने के लिए कांग्रेस पार्टी ने हरियाणा जो एसजीपीसी के अंडर आते थे, इन्होंने हरियाणा की एसजीपीसी अलग करने का कांग्रेस ने फैसला किया और जब तक हमारा गठजोड़ था हमने उसका कुछ होने नहीं दिया। जिस टाइम मैंने छोड़ा, साथ की साथ इन्होंने हरियाणा की अलग इलेक्शन करा के हमारा धार्मिक स्थान उधर हरियाणा एसजीपीसी अलग कर दी। हमारे नांदेड़ साहब का एक तख्त है, उस पर अपने नॉमिनेटेड बंदे बिठा दिए, पटना साहब में ऐसे कर दिया और अकाल तख्त साहब में भी कोशिश करी जो हमने होने नहीं दिया।
पंजाब के लोगों ने। इसी तरह हमारे पानियों के ऊपर, जहां रिपेरियन प्रिंसिपल पूरी दुनिया में सिर्फ एक ही एग्जाम्पल होगा कि जिसमें से पानी जाता है उस राज्य का पहला हक होता है। पंजाब के पानियों का पहला हक पंजाब का होने के बजाय पहले तो इंदिरा गांधी ने दूसरे राज्यों को दे दिया और इन लोगों ने आके हमारा जो मेंबर था वो मेंबर बीबीएमबी के बोर्ड में से हटा के अपना मेंबर बैठा दिया और अब कह रहे हैं राजस्थान और हरियाणा का मेंबर भी बैठाएंगे। मतलब पंजाब को तो माइनॉरिटी करके हमारा पानी मेजोरिटी के वो स्टेटों पे चले जाएगा और जिस करके पंजाब की किसानी सारी खत्म हो जाए। किसानी खत्म हो गई तो पंजाब खत्म हो गया, क्योंकि किसान के पैसे से ही तो दुकानदारी, इंडस्ट्री सब कुछ चलता है। सो चाहे हमारे किसानी होए, चाहे हमारी राजधानी के ऊपर हमारा हक होए या हमारे यूनिवर्सिटीज और सबसे ज़रूरी कि जो सिखों के साथ।